Guru ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਲੜੀਵਾਰ ਸਮੁੱਚਾ ਜੀਵਨ ਇਤਿਹਾਸ ਲੈ ਕੇ, ਉਸ ਅਧਿਆਏ ਉਸ ਇਤਿਹਾਸ ਦਾ ਇੱਕ ਅਗਲਾ ਅਧਿਆਇ ਲੈ ਕੇ ਆਪ ਜੀ ਦੀ ਸੇਵਾ ਵਿੱਚ sikh chapter ਹਾਜ਼ਰ ਹੈ ਜੀ। ਗੁਰੂ ਸਵਾਰਿਓ, ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਤੇ ਆਪਣੇ ਬੇਟੇ ਬਾਲ ਗੋਬਿੰਦ ਰਾਏ ਜੀ ਨੂੰ ਪਟਨਾ ਸਾਹਿਬ ਜੀ ਦੀ ਧਰਤੀ ਤੋਂ anandpur sahib ਜੀ ਦੀ ਧਰਤੀ ਤੇ ਬੁਲਾਇਆ ਹੈ, ਉਹਨਾਂ ਦੀ ਸਿੱਖਿਆ ਦਾ ਪ੍ਰਬੰਧ ਕੀਤਾ ਹੈ ਤੇ ਗੁਰੂ ਤੇਗ ਬਹਾਦਰ ਸੱਤ ਕੁ ਮਹੀਨੇ ਆਪਣੇ ਪਰਿਵਾਰ ਤੇ ਆਪਣੇ ਬੇਟੇ ਨਾਲ ਰਹਿਣ ਤੋਂ ਬਾਅਦ ਫਿਰ ਮਾਲਵੇ ਦੇ ਇਲਾਕੇ ਦੇ ਵਿੱਚ ਪ੍ਰਚਾਰ ਵਾਸਤੇ ਪਾਤਸ਼ਾਹ ਜੀ ਚਲੇ ਗਏ ਨੇ। ਸੋਲਾਂ ਸੌ ਚੁਹੱਤਰ ਦੇ ਅਖੀਰ ਤੱਕ ਪਾਤਸ਼ਾਹ ਜੀ ਇਸ ਮਾਲਵੇ ਦੇ ਇਲਾਕਿਆਂ ਦੇ ਵਿੱਚ ਸੌ ਤੋਂ ਵੱਧ ਪਿੰਡਾਂ ਦੇ ਉਸ ਸਮੇਂ ਨਾਮ ਇਤਿਹਾਸ ਵਿੱਚ ਆਉਂਦੇ ਨੇ। ਸੋ ਗੁਰੂ ਸਵਾਰਿਓ, ਇਸ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਕਿੰਨਾ ਜ਼ਾਲਮ ਰਾਜਾ ਸੀ ਤੇ ਉਸਨੇ ਕਿਹੜੇ-ਕਿਹੜੇ ਜ਼ੁਲਮ ਕੀਤੇ। ਸੋ ਗੁਰੂ ਸਵਾਰਿਓ, aurangzeb ਨੇ ਜਿਹੜਾ ਤਖਤ ਹਾਸਲ ਕੀਤਾ ਸੀ, ਉਹ ਆਪਣੀ ਬਾਪ ਦੀ ਛਾਤੀ ਉੱਤੇ ਪੈਰ ਰੱਖ ਕੇ ਹਾਸਲ ਕੀਤਾ ਸੀ। ਉਹ ਇੰਨਾ ਕੁ ਜ਼ਾਲਮ ਸੀ ਕਿ ਉਸਨੇ ਆਪਣੇ ਬਾਪ ਦੇ ਉੱਤੇ ਵੀ ਜ਼ੁਲਮ ਕੀਤੇ। ਉਸ ਨੂੰ ਆਗਰੇ ਦੇ ਕਿਲੇ ਦੇ ਵਿੱਚ ਕੈਦ ਰੱਖਿਆ। ਇਤਿਹਾਸ ਵਿੱਚ ਇੱਕ ਗੱਲ ਆਉਂਦੀ ਹੈ ਕਿ ਉਸ ਦੇ ਪਿਤਾ ਨੂੰ ਕੇਵਲ ਦੋ ਰੋਟੀਆਂ ਦਿੱਤੀਆਂ ਜਾਂਦੀਆਂ ਸੀ ਤੇ ਸਾਰੇ ਦਿਨ ਦੇ ਵਿੱਚ ਇੱਕ ਗਲਾਸ ਪਾਣੀ ਦਾ ਉਹ ਆਪਣੇ ਪਿਤਾ ਸ਼ਾਹਜਹਾਨ ਨੂੰ ਦਿੰਦਾ ਸੀ। ਉਸ ਦੇ ਪਿਤਾ ਨੇ ਕਿਸੇ ਤਰ੍ਹਾਂ ਗਲਾਸ ਦੇ ਵਿੱਚੋਂ ਕੁਝ ਪਾਣੀ ਬਚਾ ਕੇ ਰੱਖਿਆ, ਉੱਥੇ ਦੀਵੇ ਦੀ ਸ਼ਾਹੀ ਇਕੱਠੀ ਕਰਕੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ aurangzeb ਨੂੰ ਆਪਣੇ ਪੁੱਤਰ ਨੂੰ ਚਿੱਠੀ ਲਿਖੀ ਕਿ ਜਿੰਨਾ ਕਿ ਤੂੰ ਮੈਨੂੰ ਭੋਜਨ ਦਿੰਦਾ ਹੈ, ਇਹਦੇ ਨਾਲ ਮੇਰੇ ਇੱਕ ਟਾਈਮ ਦੀ ਜਿਹੜੀ ਭੁੱਖ ਹੈ ਉਹ ਵੀ ਪੂਰੀ ਨਹੀਂ ਹੁੰਦੀ। ਜਿੰਨਾ ਤੂੰ ਮੈਨੂੰ ਪਾਣੀ ਪੀਣ ਨੂੰ ਦਿੰਦਾ ਹੈ, ਮੈਨੂੰ ਇਹਦੀ ਪਿਆਸ, ਇਹਦੇ ਨਾਲ ਮੇਰੀ ਪਿਆਸ ਨਹੀਂ ਬੁਝਦੀ। ਘੱਟੋ ਘੱਟ ਤੂੰ ਹੋਰ ਨਹੀਂ ਤਾਂ ਮੇਰੇ ਤੇ ਇੰਨਾ ਕੁ ਰਹਿਮ ਕਰਕੇ ਮੈਨੂੰ ਭੋਜਨ ਤੇ ਪੀਣ ਲਈ ਪਾਣੀ ਤਾਂ ਪੂਰਾ ਦਿਆ ਕਰ। ਤੇ ਇਤਿਹਾਸਕਾਰ ਲਿਖਦੇ ਨੇ ਕਿ aurangzeb ਨੇ ਅੱਗੋਂ ਆਪਣੇ ਬਾਪ ਸ਼ਾਹਜਹਾਨ ਨੂੰ ਇਹ ਜਵਾਬ ਭੇਜਿਆ, ਕਹਿੰਦਾ ਜਿਹੜਾ ਪਾਣੀ ਤੂੰ ਸ਼ਾਹੀ ਬਣਾਉਣ ਵਾਸਤੇ ਵਰਤਿਆ, ਜੇ ਉਹੋ ਹੀ ਪਾਣੀ ਤੂੰ ਪੀ ਲੈਂਦਾ ਤਾਂ ਤੇਰੀ ਪਿਆਸ ਬੁਝ ਜਾਣੀ ਸੀ। ਇੰਨਾ ਜ਼ਾਲਮ ਸੀ। ਸੋ ਗੁਰੂ ਸਵਾਰਿਓ, ਬਹੁਤ ਸਾਰੇ ਉਸਨੇ ਉਸ ਸਮੇਂ ਜ਼ੁਲਮ ਕੀਤੇ। ਸਭ ਤੋਂ ਪਹਿਲਾਂ ਉਹਨੇ ਕੀ ਕੀਤਾ? ਉਹਨੇ ਜਿਹੜਾ aurangzeb ਸੀ ਸੁੰਨੀ ਮੁਸਲਮਾਨ ਸੀ, ਉਸਨੇ ਜਿੰਨੇ ਵੀ ਸੁੰਨੀ ਤਬਲੀਗਾਂ ਸਨ, ਜਮਾਤਾਂ ਸਨ, ਉਹ ਆਪਣੇ ਨਾਲ ਗੰਢੀਆਂ। ਜਿਹੜੇ ਉਹਦੇ ਦੀਨੀ ਤਬਲੀਗਾਂ ਜਾਂ ਦੀਨੀ ਲੋਕ ਸਨ ਮੁਸਲਮਾਨ, ਉਹਨਾਂ ਨੂੰ ਆਪਣੇ ਨਾਲ ਗੰਢਣ ਵਾਸਤੇ ਇਹ ਉਸ ਸਮੇਂ ਗੱਲ ਫੈਲਾਈ ਕਿ ਜੇਕਰ ਸ਼ਾਹਜਹਾਨ ਕੁਝ ਸਮਾਂ ਹੋਰ ਹਕੂਮਤ ਵਿੱਚ ਰਹਿ ਜਾਂਦਾ ਤਾਂ ਇਸ ਦੇਸ਼ ਉੱਤੇ ਹਿੰਦੂਆਂ ਦਾ ਕਬਜ਼ਾ ਹੋ ਜਾਣਾ ਸੀ। ਉਹ ਕਹਿਣ ਲੱਗਾ ਕਿ ਮੇਰਾ ਪਿਤਾ ਸੂਫੀਆਂ ਨਾਲੋਂ ਜ਼ਿਆਦਾ ਹਿੰਦੂਆਂ ਵੱਲ ਜ਼ਿਆਦਾ ਝੁਕਾਅ ਰੱਖਦਾ ਸੀ। ਸੋ ਆਪਣੇ ਰਾਜ ਦੇ ਪਹਿਲੇ ਛੇ ਸਾਲਾਂ ਦੌਰਾਨ ਉਹਦਾ ਇਹੋ ਹੀ ਯਤਨ ਰਿਹਾ ਕਿ ਮੌਲਾਨਿਆਂ ਨੂੰ, ਮੁਫਤੀਆਂ ਤੇ ਕਾਜ਼ੀਆਂ ਨੂੰ ਕਿਵੇਂ ਆਪਣੇ ਪੱਖ ਦੇ ਵਿੱਚ ਖੜਾ ਕਰਨਾ, ਤੇ ਉਸਨੇ ਇਸ ਵਾਸਤੇ ਸਾਰੇ ਹੀ ਹੀਲੇ ਵਸੀਲੇ ਕੀਤੇ ਨੇ। ਕਿਸੇ ਨੂੰ ਇਸਲਾਮ ਦਾ ਵਾਸਤਾ ਪਾਇਆ ਹੈ, ਕਿਸੇ ਨੂੰ ਡਰਾਇਆ ਹੈ, ਕਿਸੇ ਨੂੰ ਧਮਕਾਇਆ ਹੈ ਤੇ ਕਈਆਂ ਨੂੰ ਸੋਨੇ ਚਾਂਦੀ ਦੀਆਂ ਅਸ਼ਰਫੀਆਂ ਤੇ ਧਨ ਦੌਲਤ ਦੀਆਂ ਰਿਸ਼ਵਤਾਂ ਦੇ ਕੇ ਆਪਣੇ ਨਾਲ ਜੋੜਿਆ ਹੈ। ਇੱਥੋਂ ਤੱਕ ਕਿ ਉਸਨੇ ਮੱਕੇ ਮਦੀਨੇ ਦੇ ਸਭ ਤੋਂ ਵੱਡੇ ਮੁਫਤੀ ਨੂੰ ਉਸ ਸਮੇਂ ਆਪਣੇ ਨਾਲ ਸਹਾਇਤਾ ਵਜੋਂ ਜੋੜਨ ਦਾ ਉਸਨੇ ਉਪਰਾਲਾ ਕੀਤਾ। ਕੁਝ ਉਸਨੇ ਤੋਹਫੇ ਭੇਜੇ, ਪਰ ਉਸ ਸਮੇਂ ਮੱਕੇ ਮਦੀਨੇ ਦੇ ਮੁਫਤੀਆਂ ਨੇ ਉਹਦੇ ਜਿਹੜੇ ਤੋਹਫੇ ਸਨ ਉਹ ਠੁਕਰਾ ਦਿੱਤੇ। ਪਰ aurangzeb ਨੇ ਆਪਣੀਆਂ ਚਾਲਾਂ ਬੰਦ ਨਹੀਂ ਕੀਤੀਆਂ। ਅਖੀਰ ਮੱਕੇ ਮਦੀਨੇ ਦੇ ਮੁਫਤੀਆਂ ਨੂੰ ਵੀ ਮਜਬੂਰ ਹੋ ਕੇ ਉਸ ਸਮੇਂ ਫਿਰ aurangzeb ਨੂੰ ਤੋਹਫੇ ਭੇਜ ਕੇ ਉਸ ਨੂੰ ਇਸਲਾਮ ਦਾ ਰਾਖਾ ਜਿਹੜਾ ਉਸ ਸਮੇਂ ਐਲਾਨ ਕਰਨਾ ਪਿਆ। ਬਹੁਤ ਸਾਰੀਆਂ ਕਿਤਾਬਾਂ ਉਸ ਸਮੇਂ ਦੀਆਂ ਲਿਖੀਆਂ ਮਿਲਦੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ, ਜਿਨ੍ਹਾਂ ਵਿੱਚ aurangzeb ਦੇ ਉਸ ਸਮੇਂ ਕੁਫਰ ਰੂਪ ਦੇ ਵਿੱਚ ਚੱਲੀਆਂ ਚਾਲਾਂ ਦਾ ਖਾਸ ਤੌਰ ਤੇ ਵਰਣਨ ਮਿਲਦਾ ਹੈ। ਦੇਖੋ, ਇਸਲਾਮ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਐਸੇ ਕਰਮਕਾਂਡ ਨੇ ਉਹ ਖਾਸ ਕਰ ਹਿੰਦੂਆਂ ਵਾਲੇ ਤੇ ਬਿਲਕੁਲ ਹੀ ਮਨਾ ਨੇ, ਪਰ ਇਹ ਲਿਖਤਾਂ ਮਿਲਦੀਆਂ ਨੇ ਕਿ ਇੱਕ ਪਾਸੇ aurangzeb ਵਹਿਮ ਭਰਮਾਂ ਦੇ ਵਿਰੁੱਧ ਬੋਲਦਾ ਸੀ, ਉਹਨਾਂ ਵਿਰੁੱਧ ਕਾਨੂੰਨ ਸਖਤ ਤੋਂ ਸਖਤ ਬਣਾਉਂਦਾ ਸੀ, ਪਰ ਦੂਜੇ ਪਾਸੇ ਉਹ ਵੱਖ-ਵੱਖ ਤਰ੍ਹਾਂ ਦੀ ਗੁੱਗਲ ਦੀ ਬਣੀ ਹੋਈ ਧੂਫ ਤੇ ਮਿਰਚਾਂ ਰਲਾ ਕੇ ਸਾੜਦਾ ਸੀ ਤਾਂ ਕਿ ਜਿਹੜੀਆਂ ਸ਼ੈਤਾਨੀ ਰੂਹਾਂ, ਬਦਰੂਹਾਂ ਜਾਂ ਬਲਾਵਾਂ ਨੇ ਉਹ ਟਲ ਜਾਣ। ਹਾਲਾਂਕਿ ਇਸਲਾਮ ਦੇ ਵਿੱਚ ਤਵੀਜ਼ ਜਿਹੜਾ ਉਹ ਪਾਉਣਾ ਮਨਾ ਹੈ, ਪਰ ਫੇਰ ਵੀ ਜਦੋਂ aurangzeb ਨੇ ਉਸ ਸਮੇਂ ਸਤਨਾਮੀਆਂ ਦੇ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਤਾਂ ਆਪਣੇ ਜਿੰਨੇ ਉਸ ਸਮੇਂ ਦੇ ਝੰਡੇ ਸਨ ਇਹਦੇ, ਉਹਨਾਂ ਸਾਰਿਆਂ ਦੇ ਨਾਲ ਕਾਜ਼ੀਆਂ ਕੋਲੋਂ ਜਿਹੜੇ ਸੀ ਉਸ ਸਮੇਂ ਮੰਤਰ ਪੜ੍ਹਾ ਕੇ ਇਸ ਨੇ ਤਵੀਜ ਬੰਨੇ। ਇਸ ਤਰ੍ਹਾਂ ਜਿਹੜਾ aurangzeb ਸੀ ਉਹ ਦੋਗਲੀ ਨੀਤੀ ਦੇ ਨਾਲ ਆਪਣਾ ਰਾਜ ਭਾਗ ਕਾਇਮ ਕਰਨ ਤੇ ਵਧਾਉਣ ਦਾ ਹਰ ਹਰਬਾ ਵਰਤ ਰਿਹਾ ਸੀ। ਤੋ aurangzeb ਦੇ ਮਨ ਦੇ ਵਿੱਚ ਤੇ ਉਸ ਦੀ ਨੀਤੀ ਦੇ ਵਿੱਚ ਇਹ ਗੱਲ ਪੱਕੀ ਸੀ ਕਿ ਇਸ ਗੱਲ ਦੇ ਵਿੱਚ ਕੋਈ ਹਰਜ ਨਹੀਂ ਜੇਕਰ ਦੁਸ਼ਮਣ ਨੂੰ ਧੋਖਾ ਦੇ ਕੇ ਉਹਨੂੰ ਚਿੱਤ ਕੀਤਾ ਜਾ ਸਕੇ, ਉਹਨੂੰ ਹਰਾ ਸਕੀਏ, ਬੇਸ਼ੱਕ ਝੂਠੀਆਂ ਸੋਹਾਂ ਹੀ ਕਿਉਂ ਨਾ ਚੁੱਕਣੀਆਂ ਪੈ ਜਾਣ, ਪਰ ਹਰ ਹਾਲ ਦੇ ਵਿੱਚ ਦੁਸ਼ਮਣ ਨੂੰ ਖਤਮ ਕਰਨਾ ਹੀ ਕਰਨਾ ਹੈ, ਭਾਵੇਂ ਕੋਈ ਵੀ ਹਰਬਾ ਜਿਹੜਾ ਕਿਉਂ ਨਾ ਵਰਤਣਾ ਪਵੇ। ਇੱਕ ਪਾਸੇ ਉਹ ਸ਼ਾਇਰਾਂ ਨੂੰ ਸ਼ੈਤਾਨ ਦੀ ਟੂਟੀ ਕਹਿੰਦਾ ਸੀ, ਦੂਜੇ ਪਾਸੇ ਉਹ ਆਪ ਗਜ਼ਲਾਂ ਲਿਖ ਕੇ ਉਹਨਾਂ ਉੱਤੇ ਦਸਤਖਤ ਕਰਦਾ ਸੀ। ਇੱਕ ਪਾਸੇ ਉਹ ਕਰਾਮਾਤਾਂ ਨੂੰ ਇਸਲਾਮ ਦੇ ਵਿਰੁੱਧ ਗਿਣਦਾ ਸੀ, ਖੁਦਾ ਦੇ ਵਿਰੁੱਧ ਗਿਣਦਾ ਸੀ, ਤੇ ਦੂਜੇ ਪਾਸੇ ਜਦੋਂ ਉਹਦਾ ਸਮੁੱਚਾ itihas ਪੜ੍ਹਦੇ ਹਾਂ, ਉਹ ਕਰਾਮਾਤਾਂ ਵੇਖਣ ਦਾ ਬਹੁਤ ਸ਼ੌਂਕੀ ਸੀ। ਜਿਸ ਤਰ੍ਹਾਂ ਉਸਨੇ ਰਾਮ ਰਾਏ ਜੀ ਕੋਲੋਂ ਵੀ ਕਰਾਮਾਤਾਂ ਵੇਖੀਆਂ ਤੇ ਹੋਰ ਵੀ ਜਿਹੜੇ ਕੋਈ ਦੂਸਰੇ ਧਰਮਾਂ ਦੇ ਉਹਦੇ ਕੋਲ ਕੋਈ ਵੱਡੇ ਜਿਹੜੇ ਉਹਨਾਂ ਦੇ ਭਗਤ ਪੀਰ ਫਕੀਰ ਸਨ, ਉਹ ਜਦੋਂ ਵੀ ਮਿਲਦਾ ਉਹਨਾਂ ਨੂੰ ਕਰਾਮਾਤਾਂ ਬਾਰੇ ਪੁੱਛਦਾ ਜਾਂ ਉਹਨਾਂ ਨੂੰ ਕਰਾਮਾਤਾਂ ਵਿਖਾਉਣ ਵਾਸਤੇ ਜ਼ਰੂਰ ਕਹਿੰਦਾ ਸੀ। ਤੇ ਰਾਮ ਰਾਏ ਨੂੰ ਜਿਹੜੇ ਉਸਨੇ ਕੁਝ ਸੱਤ ਕੁ ਪਿੰਡ ਜਗੀਰ ਦੇ ਵਿੱਚ ਦਿੱਤੇ ਸਨ, ਉਹ ਉਸਨੇ ਕਰਾਮਾਤਾਂ ਵੇਖ ਕੇ ਹੀ ਦਿੱਤੇ। ਇੱਥੋਂ ਤੱਕ ਕਿ ਦਿੱਲੀ ਦੇ ਬਾਰਾਂ ਸੈਯਦ ਫਕੀਰਾਂ ਦਾ ਇਹਦੇ ਰਾਜ ਸਮੇਂ ਖਾਸ ਜ਼ਿਕਰ ਆਉਂਦਾ ਹੈ, ਪਰ aurangzeb ਨੇ ਉਹਨਾਂ ਨੂੰ ਕਿਹਾ ਜਾਂ ਕਰਾਮਾਤਾਂ ਵਿਖਾਓ, ਉਹਨਾਂ ਨੇ ਕਰਾਮਾਤਾਂ ਵਿਖਾਉਣ ਤੋਂ ਇਨਕਾਰ ਕਰ ਦਿੱਤਾ, ਉਸਨੇ ਕਤਲ ਕਰਾ ਦਿੱਤੇ। ਇੱਥੋਂ ਤੱਕ ਕਿ ਇੱਕ ਸੂਫੀ ਫਕੀਰ ਸਰਮਦ, ਉਸ ਦਾ ਇਸਨੇ ਸਿਰ ਕੱਟ ਦਿੱਤਾ ਸੀ। ਉਸ ਸਮੇਂ ਇਸਲਾਮ ਬਾਰੇ ਕਹਿੰਦਾ ਸੀ ਕਿ ਕਰਾਮਾਤਾਂ ਨਹੀਂ ਵਿਖਾਉਣੀਆਂ, ਪਰ ਆਪ ਕਰਾਮਾਤਾਂ ਵੇਖਣ ਦਾ ਬਹੁਤ ਵੱਡਾ ਸ਼ੌਕੀਨ ਸੀ। ਇੰਜ aurangzeb ਦੋਗਲੀ ਸੋਚ ਦਾ ਇੱਕ ਹੁਕਮਰਾਨ ਸੀ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਆਪਣੇ ਜ਼ੁਲਮ ਕਰਨ ਵਾਸਤੇ ਕੋਈ ਵੀ ਬਹਾਨਾ ਲੱਭ ਲੈਂਦਾ ਸੀ। ਆਪਣੇ ਸਮੇਂ ਦੇ ਬੇਹੱਦ ਮਕਬੂਲ ਪੀਰ ਫਕੀਰ, ਜਿਨ੍ਹਾਂ ਵਿੱਚ ਗੁਜਰਾਤ ਦਾ ਸ਼ਾਹ ਦੌਲਾ ਜਾਂ ਮੁੱਲਾ ਬਦਖਸਾਨੀ ਜਾਂ ਉਸ ਸਮੇਂ ਦੇ ਜਿਹੜੇ ਸ਼ਾਹ ਜਹਾਂਗੀਰ, ਸਦਰ ਉਦੀਨ ਕਸੂਰੀ, ਸ਼ਾਹ ਹਸਨ ਵਰਦਾਦਾ, ਸੈਯਦ ਮੁਹੰਮਦ ਅਲੀ ਸ਼ਾਹ ਕਲੰਦਰ ਤੇ ਮਿਰਜ਼ਾ ਹੈਦਰ ਬੈਰਾਗੀ, ਪੀਰ ਬੁੱਧੂ ਸ਼ਾਹ ਅਜਿਹੇ ਨਾਂ ਨੇ ਜਿਨ੍ਹਾਂ ਨੂੰ ਬਹੁਤ ਹੀ ਅਤ ਜ਼ਾਲਮ ਢੰਗ ਦੇ ਨਾਲ ਇਸ ਨੇ ਮਾਰ ਮੁਕਾਇਆ। ਤੇ aurangzeb ਦਾ ਆਪਾਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਉਹ ਕਿੰਨਾ ਪੱਥਰ ਦਿਲ ਸੀ ਕਿ ਉਸਨੇ ਆਪਣੇ ਪਿਓ ਦੇ ਉਹ ਖਿੜਕੀ ਤੱਕ ਬੰਦ ਕਰ ਦਿੱਤੀ ਸੀ ਜਿਹਦੇ ਵਿੱਚੋਂ ਉਸ ਨੂੰ ਜਮਨਾ ਦਾ ਨਜ਼ਾਰਾ ਦਿਸਦਾ ਸੀ। ਸੋ ਹੋਰ ਬਹੁਤ ਸਾਰੇ ਜਿਹੜੇ ਇਹਦੇ ਜ਼ੁਲਮ ਆ, ਉਹਨਾਂ ਦੀ ਬਹੁਤ ਲੰਮੀ ਇੱਕ ਲਿਸਟ ਸਾਡੇ ਸਾਹਮਣੇ ਆਉਂਦੀ ਹੈ। ਇੱਥੋਂ ਤੱਕ ਵੀ ਆਪਣੇ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਨੇ ਇਸ ਨੂੰ ਰਾਜਗੱਦੀ ਤੇ ਬਿਠਾਉਣ ਵਾਸਤੇ ਇਸ ਦੀ ਮਦਦ ਕੀਤੀ, aurangzeb ਨੇ ਉਹ ਵੀ ਨਹੀਂ ਛੱਡੇ। ਜਿਵੇਂ ਇਸ ਦੀ ਇੱਕ ਭੈਣ ਸੀ ਰੌਸ਼ਨ ਆਰਾ, ਉਹਨੇ ਇਹਦੀ ਬਹੁਤ ਮਦਦ ਕੀਤੀ ਤੇ ਇਸ ਨੇ ਕੀ ਕੀਤਾ, ਉਸ ਨੂੰ ਸਲੋ ਪੁਆਇਜ਼ਨ ਦੇ ਕੇ ਮਰਵਾ ਦਿੱਤਾ। ਇਸ ਨੇ ਆਪਣੇ ਭਰਾ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਦਾਰਾ ਨੂੰ ਮਾਰਿਆ, ਫਿਰ ਮੁਰਾਦ ਨੂੰ ਇਸ ਨੇ ਧੋਖੇ ਦੇ ਨਾਲ ਸ਼ਰਾਬ ਪਿਆਲ ਕੇ ਖਤਮ ਕਰਕੇ ਤੇ ਜਿਹੜਾ ਸੀ ਉਹ ਕਿਲੇ ਦੇ ਉੱਤੋਂ ਸੁਟਵਾ ਕੇ ਮਰਵਾ ਦਿੱਤਾ। ਇਸ ਤੋਂ ਇਲਾਵਾ ਜਿਹੜਾ ਇਹਦਾ ਇੱਕ ਹੋਰ ਭਰਾ ਸੀ ਸ਼ਾਹ ਸ਼ੁਜਾ, ਉਹ ਇਸ ਤੋਂ ਡਰਦਾ ਹੀ ਜਿਹੜਾ ਚਲਾ ਗਿਆ ਤੇ ਅਰਬ ਵਿੱਚ ਜਾ ਕੇ ਮਰਿਆ। ਇੱਥੋਂ ਤੱਕ ਕਿ ਇਹਦਾ ਜਿਹੜਾ ਆਪਣਾ ਵੱਡਾ ਪੁੱਤਰ ਸੀ ਸ਼ਹਿਜ਼ਾਦਾ ਸੁਲਤਾਨ ਮੁਹੰਮਦ, ਜਿਹਦੀ ਉਮਰ ਛੱਤੀ ਕੁ ਸਾਲ ਸੀ, ਉਸ ਨੂੰ ਵੀ ਇਸਨੇ ਜ਼ਹਿਰ ਦੇ ਕੇ ਮਰਵਾ ਦਿੱਤਾ ਤਾਂ ਕਿ ਉਹ ਰਾਜਗੱਦੀ ਤੇ ਆਪਣਾ ਦਾਅਵਾ ਮਜ਼ਬੂਤ ਨਾ ਕਰੇ। ਤੇ ਇਸ ਨੇ ਆਪਣੇ ਦੂਸਰੇ ਸ਼ਹਿਜ਼ਾਦੇ ਸ਼ਹਿਜ਼ਾਦਾ ਅਕਬਰ ਨੂੰ ਹਿੰਦੁਸਤਾਨ ਛੱਡਣ ਲਈ ਮਜਬੂਰ ਕੀਤਾ। ਮਜਬੂਰ ਕਿਉਂ ਕੀਤਾ? ਉਸਨੇ ਰਾਜ ਦੇ ਹਾਲਾਤ ਵੇਖ ਕੇ ਇਸ ਨੂੰ ਇੱਕ ਵਾਰ ਚਿੱਠੀ ਲਿਖੀ। ਉਹ ਚਿੱਠੀ ਵਿੱਚ ਲਿਖਦਾ ਹੈ, ਉਹ ਚਿੱਠੀ ਵਿੱਚ ਲਿਖਦਾ ਹੈ, ਐ ਮੇਰੇ ਪਿਤਾ, ਤੇਰੇ ਰਾਜ ਦੇ ਵਿੱਚ ਕੋਈ ਊਚ ਖਾਨਦਾਨੀ ਰਾਜ ਘਰਾਣੇ ਦੇ ਵਿੱਚੋਂ ਹਕੂਮਤ ਨਹੀਂ ਕਰ ਰਿਹਾ। ਹਕੂਮਤ ਦਾ ਪ੍ਰਬੰਧ ਹੀਜੜਿਆਂ ਕੋਲ ਜਾਂ ਫਿਰ ਜਿਹੜੇ ਹੱਥੀਂ ਕਾਰੀਗਰ ਨੇ ਉਹਨਾਂ ਕੋਲ, ਘੁਮਿਆਰਾਂ ਕੋਲ, ਰੋੜੇ ਕੁੱਟਣ ਵਾਲਿਆਂ ਕੋਲ ਤੇ ਦਰਜੀਆਂ ਦੇ ਕੋਲ ਤੇਰੇ ਰਾਜ ਦਾ ਪ੍ਰਬੰਧ ਚਲਿਆ ਗਿਆ ਹੈ। ਧੋਖੇਬਾਜ਼ ਲੋਕੀ ਹੱਥ ਦੇ ਵਿੱਚ ਤਸਬੀਹ ਭਾਵ ਕਿ ਮਾਲਾ ਲੈ ਕੇ ਫਕੀਰੀ ਦਾ ਚੋਗਾ ਪਾ ਕੇ ਤੇਰੇ ਸਾਹਮਣੇ ਆਉਂਦੇ ਹਨ ਅਤੇ ਤੁਸੀਂ ਆਪਣੇ ਇਤਬਾਰੇ ਸਲਾਹਕਾਰ ਤੇ ਸਾਥੀ ਜਦੋਂ ਉਹਨਾਂ ਨੂੰ ਬਣਾ ਲੈਂਦੇ ਹੋ ਤੇ ਉਹਨਾਂ ਦੀ ਜਦੋਂ ਹਰ ਸਲਾਹ ਮੰਨੀ ਟੁਰੀ ਜਾਂਦੇ ਹੋ, ਉਹ ਜੇ ਜੌਆਂ ਨੂੰ ਕਣਕ ਕਹਿ ਦੇਣ ਤੁਸੀਂ ਕਣਕ ਕਹਿਣਾ ਸ਼ੁਰੂ ਕਰ ਦਿੰਦੇ ਹੋ, ਜੇ ਕਣਕ ਨੂੰ ਜੌਂ ਕਹਿ ਦੇਣ ਤੁਸੀਂ ਉਸੇ ਤਰ੍ਹਾਂ ਹੀ ਮੰਨੀ ਜਾਂਦੇ ਹੋ। ਤੁਹਾਡੇ ਆਲੇ ਦੁਆਲੇ ਐਸੇ ਲੋਕਾਂ ਦਾ ਘੇਰਾ ਬਣ ਗਿਆ ਹੈ ਜੋ ਖੋਤੇ ਨੂੰ ਅਰਬੀ ਘੋੜਾ ਤੇ ਅਰਬੀ ਘੋੜੇ ਨੂੰ ਖੋਤੇ ਕਹਿ ਰਹੇ ਨੇ। ਇਸ ਕਿਸਮ ਦੀ ਚਿੱਠੀ ਜਦੋਂ ਲਿਖੀ ਤਾਂ ਉਸ ਨੂੰ ਡਰਦਿਆਂ ਮਾਰਿਆਂ ਆਪਣਾ ਦੇਸ਼ ਛੱਡਣਾ ਪੈ ਗਿਆ। ਚੌਥਾ ਪੁੱਤਰ ਜਿਹੜਾ ਇਹਦਾ ਸ਼ਹਿਜ਼ਾਦਾ ਮੁਅੱਜ਼ਮ, ਜਿਹੜਾ ਬਹਾਦਰ ਸ਼ਾਹ ਦੇ ਨਾਂ ਥੱਲੇ ਰਾਜਗੱਦੀ ਤੇ ਬੈਠਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸਹਾਇਤਾ ਦੇ ਨਾਲ ਉਹ ਰਾਜਗੱਦੀ ਤੇ ਬੈਠਾ ਸੀ। aurangzeb ਨੇ ਆਪਣੇ ਪੁੱਤਰ ਨੂੰ ਵੀ ਸੱਤ ਸਾਲ ਕੈਦ ਦੇ ਵਿੱਚ ਪਾ ਛੱਡਿਆ ਸੀ। ਇੰਨਾ ਜ਼ਾਲਮ ਬਾਦਸ਼ਾਹ ਸੀ ਕਿ ਇਹਨੇ ਬੇਗਾਨੇ ਤੇ ਕੀ, ਇਸਨੇ ਆਪਣੇ ਵੀ ਨਹੀਂ ਛੱਡੇ। ਆਪਣੀ ਇੱਕੋ ਇੱਕ ਧੀ, ਜਿਸ ਦਾ ਨਾਮ itihas ਦੇ ਵਿੱਚ ਜੇਬੋ ਨਿਸਾ, ਜੇਬੋ ਉਲ ਨਿਸਾ ਕਰਕੇ ਆਉਂਦਾ, ਉਸ ਨੂੰ ਵੀ ਇਸਨੇ ਜ਼ਹਿਰ ਦੇ ਕੇ ਮਰਵਾ ਦਿੱਤਾ ਸੀ। ਹਾਲਾਂਕਿ ਜੇਬੋ ਨਿਸਾ ਦੀਆਂ ਲਿਖੇ ਹੋਏ ਸ਼ੇਰ ਉਹ ਅੱਜ ਵੀ ਸੰਪਾਦਿਤ ਕੀਤੇ ਮਿਲਦੇ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਬਹੁਤ ਹੀ ਸਿਆਣੀ ਲੜਕੀ ਸੀ, ਪਰ ਇਸਨੇ ਉਸ ਨੂੰ ਨਹੀਂ ਛੱਡਿਆ। ਇਹ ਤੇ ਸੀ ਜਿਹੜੇ ਉਸ ਸਮੇਂ ਦੇ ਮੁਸਲਮਾਨ ਰਾਜ ਘਰਾਣੇ ਦੇ ਪੀਰ ਫਕੀਰ, ਜਿਨ੍ਹਾਂ ਜਿਨ੍ਹਾਂ ਉੱਤੇ ਇਸਨੇ ਜ਼ੁਲਮ ਕੀਤੇ ਨੇ। ਤੋ ਇਹਦੇ ਬਾਪ ਦੇ ਤੇ ਇਹਦੇ ਆਪਣੇ ਬਹੁਤ ਹੀ ਇਤਬਾਰੀ ਮਿਰਜ਼ਾ ਰਾਜਾ ਜੈ ਸਿੰਘ, ਉਹਨੂੰ ਇਸਨੇ ਜ਼ਹਿਰ ਦੇ ਕੇ ਮਰਵਾਇਆ। ਮੁਸਲਮਾਨਾਂ ਨੂੰ, ਆਪਣੇ ਰਾਜ ਦਰਬਾਰੀਆਂ ਪੀਰਾਂ ਫਕੀਰਾਂ ਨੂੰ ਤੇ ਮਰਵਾਇਆ, ਜਿਹੜੇ ਇਹਦੇ ਰਾਜ ਦੇ ਉੱਚ ਅਹੁਦਿਆਂ ਤੇ ਹਿੰਦੂ ਸਨ ਉਹ ਵੀ ਨਹੀਂ ਛੱਡੇ। ਮਿਰਜ਼ਾ ਰਾਜਾ ਜੈ ਸਿੰਘ ਤੇ ਇਸ ਤੋਂ ਇਲਾਵਾ ਜਿਹੜੇ ਹੋਰ ਅਨੇਕਾਂ ਨਾਮ ਮਿਲਦੇ ਨੇ ਜਿਹੜੇ ਇਸਨੇ ਖਤਮ ਕਰਵਾ ਦਿੱਤੇ। ਅਨੇਕਾਂ ਮੰਦਰ aurangzeb ਨੇ ਆਪਣੇ ਗਵਰਨਰ ਹੋਣ ਸਮੇਂ ਜਾਂ ਰਾਜ ਪ੍ਰਬੰਧ ਸਮੇਂ ਇਸਨੇ ਢਵਾਏ, ਜਿਨ੍ਹਾਂ ਦਾ ਅਨੇਕਾਂ ਹੀ ਤਰ੍ਹਾਂ ਦਾ ਜ਼ਿਕਰ ਮਿਲਦਾ। ਇੱਕ ਹੋਰ, ਜਦੋਂ ਇਹ ਰਾਜ ਪ੍ਰਬੰਧ ਤੇ ਬੈਠਾ, ਉਸ ਸਮੇਂ ਖਾਸ ਕਰ ਦਰਬਾਰ ਦਾ ਜਾਂ ਮੁਗਲਾਂ ਦੇ ਦਰਬਾਰ ਦਾ ਜਿਹੜਾ ਹਿਸਾਬ ਕਿਤਾਬ ਦਾ ਕੰਮ, ਖਾਸ ਕਰਕੇ ਟੈਕਸ ਉਗਰਾਹੁਣ ਦਾ, ਚੁੰਗੀ ਦਾ ਕੰਮ ਜਿਹੜਾ ਸੀ, ਉਹਨਾਂ ਉੱਤੇ ਸਾਰੇ ਹੀ ਅਫਸਰ ਜਾਂ ਅਹਿਲਕਾਰ ਹਿੰਦੂ ਹੁੰਦੇ ਸਨ। ਪਰ ਇਸ ਨੇ ਆਉਂਦਿਆਂ ਹੀ ਨੀਤੀ ਜਾਰੀ ਕੀਤੀ ਕਿ ਉਹ ਸਾਰੇ ਹੀ ਅਫਸਰ ਹਟਾਉਣੇ ਸ਼ੁਰੂ ਕਰ ਦਿੱਤੇ, ਉਹਨਾਂ ਉੱਤੇ ਮੁਸਲਮਾਨ ਲਗਾਉਣੇ ਸ਼ੁਰੂ ਕਰ ਦਿੱਤੇ। ਨਾਲ ਹੀ ਐਲਾਨ ਕੀਤਾ, ਜਿਹੜਾ ਹਿੰਦੂ ਮੁਸਲਮਾਨ ਬਣੇਗਾ ਉਸ ਦੀ ਉਹ ਨੌਕਰੀ ਰਹਿਣ ਦਿੱਤੀ ਜਾਵੇਗੀ, ਨਹੀਂ ਤਾਂ ਬਾਕੀ ਸਾਰਿਆਂ ਕੋਲ ਉਹਨਾਂ ਦੀ ਨੌਕਰੀ ਖੋਹ ਲਈ ਜਾਏਗੀ। ਇਸ ਕਿਸਮ ਦਾ ਜਿਹੜਾ ਸੀ ਇਸ ਨੇ ਆਪਣੇ ਉਸ ਰਾਜ ਸਮੇਂ ਵੱਡੇ ਜ਼ੁਲਮ ਕੀਤੇ ਨੇ। ਬਹੁਤ ਸਾਰੀਆਂ ਕਿਤਾਬਾਂ ਉਸ ਸਮੇਂ ਦੇ ਲਿਖਾਰੀਆਂ ਦੀਆਂ ਮਿਲਦੀਆਂ ਨੇ, ਜਿਨ੍ਹਾਂ ਵਿੱਚ ਇਹਦਾ ਉਸ ਸਮੇਂ ਦਾ ਜ਼ੁਲਮ ਬਹੁਤ ਹੀ ਜ਼ਿਆਦਾ ਵਿਸਥਾਰ ਦੇ ਨਾਲ ਲਿਖਿਆ ਮਿਲਦਾ ਹੈ। ਸੋ ਵੀਡੀਓ ਨੂੰ ਜ਼ਿਆਦਾ ਲੰਮਾ ਨਾ ਕਰਦਿਆਂ ਹੋਇਆਂ, aurangzeb ਦੇ ਜ਼ੁਲਮਾਂ ਦੀ ਦਾਸਤਾਨ ਇੰਨੀ ਕੁ ਵੱਡੀ ਹੈ ਕਿ ਤਕਰੀਬਨ ਘੱਟੋ ਘੱਟ ਉਹਦੇ ਉੱਤੇ ਤੀਹ ਤੀਹ ਮਿੰਟ ਦੇ ਚਾਰ ਐਪੀਸੋਡ ਚਾਹੀਦੇ ਹਨ। ਅਖੀਰ ਦੇ ਵਿੱਚ ਜਿਹੜੀ ਮੈਂ ਗੱਲ ਆਪ ਜੀ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਜਿਸ ਤਰ੍ਹਾਂ ਖਿਡੌਣੇ ਬਣਾਏ ਜਾਂਦੇ ਨੇ, ਤਾਂ ਉਹ ਜਿਹੜੇ ਖਿਡੌਣੇ ਨੇ, ਖਿਡੌਣੇ ਨੇ, ਉਹ ਉਸ ਸਮੇਂ ਮਿੱਟੀ ਦੇ ਬਣਾਏ ਜਾਂਦੇ ਸਨ। aurangzeb ਨੇ ਆਪਣੇ ਰਾਜ ਵਿੱਚ ਉਹਨਾਂ ਖਿਡੌਣਿਆਂ ਦੇ ਬਣਾਉਣ ਦੇ ਉੱਤੇ ਵੀ ਪਾਬੰਦੀ ਲਗਾ ਦਿੱਤੀ, ਕਿਉਂਕਿ aurangzeb ਦਾ ਮੰਨਣਾ ਸੀ ਕਿ ਖਿਡੌਣਿਆਂ ਦੇ ਰੂਪ ਦੇ ਵਿੱਚ ਕੁਝ ਨਾ ਕੁਝ ਜਿਹੜੇ ਨੇ ਉਹ ਖਿਡੌਣੇ ਜਾਂ ਬੁੱਤ ਜਿਹੜੇ ਨੇ ਉਹ ਦੇਵੀ ਦੇਵਤਿਆਂ ਦੇ ਬਣਾ ਲਏ ਜਾਂਦੇ ਨੇ, ਜਿਸ ਨਾਲ ਬੁੱਤ ਪ੍ਰਸਤੀ ਪੈਦਾ ਹੁੰਦੀ ਹੈ। ਇਸ ਨੇ ਆਪਣੇ ਸਮੁੱਚੇ ਰਾਜ ਅੰਦਰ ਖਿਡੌਣੇ ਬਣਾਉਣ ਤੇ ਵੀ ਪਾਬੰਦੀ ਲਗਾ ਦਿੱਤੀ ਸੀ। ਸੋ ਗੁਰੂ ਸਵਾਰਿਓ, ਇਸ ਕਿਸਮ ਦੇ ਬਹੁਤ ਵੱਡੇ ਜ਼ੁਲਮ ਜਿਹੜੇ ਉਹ aurangzeb ਨੇ ਆਪਣੇ ਰਾਜ ਦੇ ਵਿੱਚ ਸ਼ੀਆ ਮੁਸਲਮਾਨਾਂ, ਹਿੰਦੂਆਂ ਤੇ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਆਪਣੇ ਰਾਜ ਪ੍ਰਬੰਧ ਵਿਚਲੇ ਅਹਿਲਕਾਰਾਂ ਤੇ ਕੀਤੇ। ਸੋ ਐਸੇ ਜ਼ਾਲਮ ਜਿਹੜਾ ਰਾਜਾ ਸੀ aurangzeb, ਉਸ ਦੇ ਜ਼ੁਲਮਾਂ ਦੀ ਦਾਸਤਾਨ ਪੜ੍ਹ ਕੇ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਐਸਾ ਇਨਸਾਨ ਵੀ ਇਸ ਧਰਤੀ ਦੇ ਉੱਤੇ ਰਾਜ ਕਰਕੇ ਗਿਆ ਜਿਹਦੇ ਵਾਸਤੇ ਨਾ ਆਪਣੇ ਨਾ ਪਰਾਇਆਂ ਦੇ ਕੋਈ ਉਸ ਸਮੇਂ ਕੋਈ ਵਕਤ ਸੀ। ਸੋ ਗੁਰੂ ਸਵਾਰਿਓ, ਐਸੇ ਰਾਜੇ ਵੱਲੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉੱਤੇ ਜ਼ੁਲਮਾਂ ਦੀ ਯੋਜਨਾ ਬਣਾਈ ਜਾ ਰਹੀ ਹੈ। ਕਿੰਜ ਉਸਨੇ ਜ਼ੁਲਮ ਕੀਤੇ ਉਹ ਅਸੀਂ ਅਗਲੇ ਅਧਿਆਏ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਅਗਲਾ ਅਧਿਆਏ ਹੋਵੇਗਾ ਕਿ ਕਿਵੇਂ ਕਸ਼ਮੀਰ ਦੇ ਪੰਡਤ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਆਏ, ਕਿਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਵਚਨ ਦਿੱਤਾ, ਕਿਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਿੱਲੀ ਪਹੁੰਚੇ ਨੇ, ਕਿਵੇਂ ਉਹਨਾਂ ਦੀ ਗ੍ਰਿਫਤਾਰੀ ਹੋਈ। ਇਹ ਕੁਝ ਐਪੀਸੋਡ ਜਿਹੜੇ ਅਸੀਂ ਪੱਚੀ ਨਵੰਬਰ ਤੱਕ ਉਹਨਾਂ ਦੀ ਸ਼ਹਾਦਤ ਨੂੰ ਮੁਕੰਮਲ ਰੂਪ ਦੇ ਵਿੱਚ ਇਤਿਹਾਸ ਦੇ ਰੂਪ ਵਿੱਚ ਤੁਹਾਡੇ ਨਾਲ ਪੇਸ਼ ਕਰਨਾ ਹੈ। ਸੋ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ। ਗੁਰੂ ਸਵਾਰਿਓ, ਕੱਲ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।